ਹਾਂਜੀ ਬਾਬੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ? ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈਗਾ। ਅੱਜ ਹੈਗਾ ਗੁਰਪ੍ਰੀਤ ਵੀਰੇ ਦਾ ਵਿਆਹ, ਮਤਲਬ ਬਰਾਤ ਅੱਜ। ਸੋ ਉਹ ਤੁਸੀਂ ਆ ਤਾਂ ਪਹਿਲਾਂ ਹਰਸ਼ ਨੂੰ ਮਿਲੋ ਪਹਿਲਾਂ ਤਾਂ ਸਾਰੇ। ਤੇ ਉਹ ਦੇਖੋ ਜੀ, ਕਰ ਰਹੇ ਨੇਗੇ shooting,
photo shoot.
Photo shoot ਹੀ ਕਰ ਰਹੇ ਨੇ, ਫੋਟੋ ਸ਼ੂਟ। ਚੈੱਕ ਕਰ ਸਕਦੇ ਹੋਗੇ। ਕੰਮ ਕੁੰਮ ਆਪਣੇ ਸਾਰੇ ਨਿਮੇੜ ਤੇ A to Z, ਹੁਣ ਆਪਾਂ ਫਰੀ ਆਂਗੇ। ਸੋ ਦੇਖ ਦਾਂਗੇ ਤੁਹਾਨੂੰ ਵਿਆਹ 'ਚ ਵੀ ਮਿਲਾਵਾਂਗੇ, ਸਾਰਾ A to Z ਵਿਆਹ ਦਿਖਾਵਾਂਗੇ, programme A to Z all good. ਇਹ ਆ ਗਈ ਆਪਣੀ ਗੈਂਗ। ਸਰਬਾਲਾ ਸਾਹਿਬ ਦੇਖੋ, ਇਹਦੇ ਹਲੇ ਉਹ ਟੰਗਣਗੇ ਉੱਪਰ ਕ- ਕਲੰਗੀ ਕਹਿੰਦੇ ਹੁੰਦੇ ਨੇ ਨਾ, ਕ- ਕ- ਕਲੰਗੀ ਕਲੰਗੀ ਹਾਂ।
ਉਹ ਹਾਂ,
ਆਹ ਅਰਨਾ ਸਿੰਘ ਭੁੱਲਰ ਦੀ ਟੌਰ ਚੈੱਕ ਕਰੋ।
ਐ ਨੀ ਪਤਾ ਕੀ ਕਹਿੰਦੇ ਹੁੰਦੇ ਆ। ਗਾਇਜ਼, ਤੁਸੀਂ ਉਹ ਨਾ ਮੰਨਿਓ ਵੀ ਐ ਨੀ ਸਾਨੂੰ ਇਹਨੇ ਗਲਤ ਕਹਿਤਾ, ਸਾਨੂੰ ਪਤਾ ਨਹੀਂ ਨਾ ਇਹਨਾਂ।
ਕ- ਕ- ਹਾਂ, ਸਾਨੂੰ ਇੰਨਾ ਹਲੇ ਪਤਾ ਨਹੀਂ ਹੈਗਾ। ਹਾਂ, ਸਾਨੂੰ ਇੰਨਾ ਪਤਾ ਨਹੀਂ ਹੈ। Navraj Singh Bhullar.
Back to back my channel.
ਓਹੋ ਹੋ, welcome back to my channel. Okay okay okay. ਆਹ ਡਾਕਟਰ ਦਾ ਮੁੰਡਾ, ਹੈਲੋ ਯਾਰ, hello.
Hello guys, कैसे हो?
Hello guys, like subscribe ਕਰ ਦੋ ਕਿਆ ਵਿਆਹ ਦਿਖਾਵਾਂਗੇ ਤੁਹਾਨੂੰ ਪੂਰਾ।
ठीक हो?
ਹੈਲੋ ਡਾਕਟਰ ਸਾਹਿਬ ਨੂੰ ਹੈਲੋ ਕਹਦੇ ਡਾਕਟਰ। ਓਕੇ, ਸੋ ਡਾਕਟਰ ਸਾਹਿਬ ਡਾਕਟਰ ਸਾਹਿਬ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੁਹਾਨੂੰ ਦੱਸਾਂਗੇ। ਸੋ ਪਹਿਲਾਂ ਤਾਂ ਚੈੱਕ ਕਰੋ, ਇੱਧਰ ਵੀ ਗੁੱਚੀ ਤੇ ਇੱਧਰ ਵੀ ਗੁੱਚੀ ਤੇ ਆਪਣੇ ਵੀ ਗੁੱਚੀ ਆ। ਗੁੱਚੀ ਹੀ ਗੁੱਚੀ ਹੋਈ ਪਈ ਹੈਗੀ, ਗੁੱਚੀ ਗੁੱਚੀ ਗੁੱਚੀ। ਉਧਰ ਕੋਈ ਬੈਲਟ ਨਹੀਂ ਲਈ ਬੰਦੇ ਨੇ, ਉਹਨੂੰ ਕੀ ਕਰੀਏ। ਸੋ ਡਾਕਟਰ ਸਾਹਿਬ ਦਾ ਚੈਨਲ ਹੈਗਾ ਗਾ ਪੀਵੀ ਤੇਰਾ ਗੱਲ ਸੋਚ ਦੀ, ਸਬਸਕ੍ਰਾਈਬ ਕਰ ਲਿਓ। ਵਧੀਆ ਸਬਸਕ੍ਰਾਈਬਰ ਨੇਗੇ, ਵਧੀਆ ਪਾਉਂਦਾ ਡਾਕਟਰ। ਹਾਂ ਬਾਈ, ਚਾਚੇ ਦੇ ਪੱਗ ਬੰਨ ਰਹੇ ਨੇ ਜਗਰਾਜ ਚਾਚੇ ਦੇ। ਦੇਖੋ, ਹਰਸ਼ ਟਰਬਨ ਕਿੰਗ ਬਣ ਰਿਹਾ ਹੈ। ਉਹ ਦੇਖੀ ਦੇਖੀ, ਸੌਰੀ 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 ਸੌਰੀ। ਓ ਹੋ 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 ਹੋ। ਆਹ ਥਾਲ ਪਰਾਂ ਕਰੋ ਪਹਿਲਾਂ ਤਾਂ, ਥਾਲ ਪਰਾਂ ਕਰ
ਫਿਰ ਬਾਅਦ ਫਿਰ ਉਹਨਾਂ ਨਾਲ ਕਰਾਵਾਂਗੇ ਕੰਟੈਕਟ,
ਹੈਂ।
ਪੱਗਾਂ ਵਾਲਿਆਂ ਨਾਲ ਕਰਾਵਾਂਗੇ।
ਹਾਂ ਜ਼ਰੂਰ, ਇਹਨਾਂ ਦਾ ਇਹਦਾ ਤਾਂ ਪੱਗਾਂ ਨਾਲ ਕਰਾਉਣ ਵਾਲਾ ਹੈਗਾ ਕੰਟੈਕਟ। ਆਹ ਦੇਖੋ ਬੈਠਾ ਲੈ ਉਹ ਸਾਹਿਬ ਆਪ ਹੋਏ ਮੂਰੇ। ਹੈਂ,
ਦੇਖਿਓ, ਦੇਖ ਮੱਲਾ।
ਘੈਂਟ ਹੈ ਕੋਕਾ।
ਆਹ ਪੰਜਾਹ ਲਕੋ ਦੇ।
ਫਿਫਟੀ ਲਗਾਉਣੀ ਆ ਮੈਂ
ਪੰਜਾਹ ਲਕੋ ਦੇ,
ਓਏ ਰਮਾਲ
ਕਹਣਾ
ਪੰਜਾਹ ਉਹ ਰਮਾਲ ਆ ਉਹ, ਪੰਜਾਹ ਲਕੋ।
ਲੱਗਦੀ ਆ ਉਹ।
ਉਹੀ ਤਾਂ ਗੱਲ ਆ। ਹਾਂ, ਹੁਣ ਠੀਕ ਆ।
ਵੀ ਮੈਂ ਉਸ ਹਿਸਾਬ ਨਾਲ ਲਾਉਣਾ ਸੀਗਾ ਫਿਰ।
ਬਾਕੀ ਨਿਸ਼ਾਨ ਭੁੱਲਰ ਆ ਗਿਆ।
ਡੰਡ ਮਾਰੀ ਲਕੋ ਦੇ, ਉਹ ਨਾ ਜਿਵੇਂ ਫਿਰ
ਕਿਆ ਬਾਤ ਹੈ ਨਿਸ਼ਾਨ ਟੋਰ। ਚੈੱਕ ਕਰੋ ਬਾਬੇ ਨੀਨੂ ਸਰਬਾਲਾ। ਚੈੱਕ ਕਰੋ, ਚੈੱਕ ਕਰੋ, ਬਣ ਰਹੇ ਨੇਗੇ। ਚੈੱਕ ਕਰੋ, ਚੈੱਕ ਚੈੱਕ ਚੈੱਕ।
ਚੈੱਕ ਕਰੋ ਬਾਬੇ ਮੇਰੇ ਡੈਡੀ ਦੀ ਟੌਰ। ਹੋਰ ਤਾਇਆ, ਚੈੱਕ ਕਰੋ, ਚੈੱਕ ਕਰੋ ਮੇਰਾ ਡੈਡੀ ਤੇ ਮੇਰਾ ਤਾਇਆ।
ਗਲਤ ਨਾ ਬਣਾਈ।
ਗਲਤ ਓਕੇ ਆ, ਸਿਰਾ ਆ ਸਿਰਾ ਸਿਰਾ ਗੱਲਬਾਤ। ਹਾਂ ਵੀ ਹਰਸ਼, ਹਰਸ਼ ਹੈਂ? ਗੁਰਦੁਆਰੇ ਪਹੁੰਚ ਗਏ ਬਾਬੇ, ਗੁਰਦੁਆਰੇ ਆਪਣੇ ਪਿੰਡ ਦੇ। ਓਏ
ਦੇਖੋ ਬੇਸ਼ਰਮ ਜਵਾਕ ਨੇ ਵਿਆਹ ਚ
ਪੈਲਸ ਚ ਆ ਗਏ ਸੀ ਆਪਾਂ। ਦੇਖੋ ਬਾਬੇ, ਇਹ ਫੋਨ ਤੇ
ਮੈਂ ਨਹੀਂ ਖੇਡ ਰਿਹਾ ਹੁਣ ਕੱਢੇ।
ਲੈ ਦਿਖਾ, ਲੈ ਕੇ ਆਉਣੀ ਖੋਲਿਆ ਵਿਆਹ।
ਲੈ ਦੇਖ ਲੈ।
ਤੁਸੀਂ ਇੰਜੋਏ ਇੰਜੋਏ ਕਰੋ ਹਨਾ ਬਈ, ਸਹੀ ਗੱਲ ਆ, ਇੰਜੋਏ ਕਰੋ।
ਆਏ ਨੱਚੀਏ।
ਕੀ ਇੰਜੋਏ ਕਰਿਆ ਤੁਸੀਂ? ਮੈਨੂੰ ਦੱਸੋ। ਕੀ ਖਾ ਪੀ ਕੇ ਆਇਆ? ਖਾਣ ਨੂੰ ਹੀ ਜੰਮਿਆ ਬਸ ਤੂੰ।
ਨੱਚਣ ਨਾਲ ਇੰਜੋਏ ਹੁੰਦਾ ਹੁੰਦਾ।
ਉਹੀ ਤਾਂ ਗੱਲ ਆ, ਨੱਚਾਂਗੇ ਯਾਰ, ਉਹੀ ਤਾਂ ਹਲੇ ਥੋੜੀ ਨਾ ਨੱਚਾਂਗੇ, ਹਲੇ ਨੀ ਨੱਚਾਂਗੇ, ਹਲੇ ਤਾਂ ਸਲਾਮੀ ਸਲੂਮੀ ਪਊਗੀ ਉਦੋਂ ਨੱਚਾਂਗੇ।
ਢਿੱਡ ਕੱਢੀ ਜਾਂਦੇ ਹੋ ਯਾਰ।
ਪੈਲਸ ਦੇਖੋ ਬਾਬੇ, ਚੈੱਕ ਕਰੋ, ਉਧਰੋਂ ਆ ਪੈਲਸ। ਵੇ ਇਧਰ ਫੋਟੋ ਸ਼ੂਟ ਹੋ ਰਿਹਾ ਹੈਗਾ ਭਾਬੀ ਤੇ ਵੀਰੇ ਦਾ। ਆ ਬਈ ਆਪਣੇ
ਬੰਦਾ ਬਦਮਾਸ਼ ਹੈ ਸਾਡਾ।
ਬਾਕੀ ਇਹ ਆਪਣੇ ਰਜਿੰਦਰ ਸਟੂਡੀਓ ਸਾਹਿਬ ਆ ਗਏ। ਓ ਨਿਸ਼ਚੈ, ਹੈਲੋ, ਵਲੌਗ ਮਾਰ ਰਿਹਾ ਤੇਰਾ vlog. Introduction, what is your name? ਅੱਛਾ ਠੀਕ ਹੈ। ਇੱਧਰ ਕਰ ਰਹੇ ਨੇ ਸ਼ੂਟਿੰਗ ਆਪੇ, ਦੇਖੋ। ਤੇਰੇ ਵੀ ਇੱਕ ਦਿਨ ਐਵੇਂ ਹੋਊਗਾ ਨਾ, ਤੇਰਾ ਵੀ ਹੋਊ। ਕੋਈ ਨਾ, ਉਹਦਾ ਜਦੋਂ ਹੋਊਗਾ ਦੇਖੀ ਜਾਊਗਾ। ਦਸ ਹਜ਼ਾਰ ਸਬਸਕ੍ਰਾਈਬ ਬਾਬੇ ਇਹਨੇ ਕਹਿਤਾ ਦਸ ਹਜ਼ਾਰ ਸਬਸਕ੍ਰਾਈਬਰ ਕਰਾ ਦਿਓ, ਕਰਾ ਦਿਓ। ਕਿਉਂ ਬਈ ਆਕਾਸ਼ ਸਿੰਘ ਭੁੱਲਰ, ਨੱਚਦਾ ਨਹੀਂ ਹੈਗਾ ਤੂੰ? ਪਲੀਜ਼ ਬਾਏ ਕਰਦੇ, ਬਾਏ।
ਬਾਬੇ ਉਹ ਚੈੱਕ ਕਰੋ ਸਾਡੇ ਆਪਣੇ ਮੈਂਬਰ ਸਾਰੇ ਘਰ ਦੇ ਪਰਿਵਾਰ ਮੈਂਬਰ। ਬਾਬੇ ਉਹ ਡੋਲੀ ਤੁਰ ਰਹੀ ਹੈਗੀ, ਬੈਟਰੀ ਡਾਊਨ ਹੋ ਗਈ ਤਾਂ ਕਰਕੇ ਵਲੋਗ ਨਹੀਂ ਬਣਾ ਪਾਏ। ਇੰਨਾ ਕੇ ਦੇਖ ਲਓ ਡੋਲੀ ਤੁਰ ਰਹੀ ਆ। ਠੋਲੂ ਡੇਗਾਂਗੇ, ਠੋਲੂ ਠੋਲੂ। ਕਿਵੇਂ?
ਕਹਿੰਦਾ ਉਹਦਾ ਮਨ ਟੁੱਟ ਜੂ।
ਨਾ ਨਾ, ਉਹਦਾ ਤੱਕੜ ਬੰਦਾ ਹੈਗਾ। ਕੋਈ ਚੱਕਰ ਹੀ ਨਹੀਂ, ਟੈਨਸ਼ਨ ਨਾ ਲੈਣਾ, ਇਹਦਾ ਐਡਿਟ ਕਰ ਦਾਂਗੇ ਬਾਅਦ ਚੋਂ। ਜੀ ਕੀ ਫਤਿਹ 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 ਫਤਿਹ। ਤੁਰ ਪਏ ਬਾਬੇ, ਤੁਰ ਪਏ ਤੁਰ ਪਏ ਤੁਰ ਪਏ, ਗੱਡੀਆਂ ਤੁਰ ਪਈਆਂ। ਬਾਕੀ ਸਰਬਾਲਾ ਤਾਂ ਉਰੀ ਰਹਿ ਗਿਆ, ਦੇਖੋ ਸਰਬਾਲਾ ਆਪਣੇ ਨਾਲ ਹੈਗਾ,
ਇਹ ਚੱਲ ਮਗਰ ਮਗਰ
ਮਗਰੇ ਜਾਵਾਂਗੇ।
ਬਸ ਇਕੱਠੇ ਮੁੜਨਾ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ,
ਉਹ ਆ ਕਿੱਧਰ ਸਕੂਲ ਹੈ?
ਨਾਲੇ ਲਾ ਲਾ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਦੇਖ
ਹੋਵੇ ਤੇ ਕਾਲੀ ਖਾਨ ਨੂੰ ਹੋਵੇ ਨਹੀਂ ਦੱਸ।
ਕੀ ਚਾਹੀਦਾ ਜੱਟਾਂ ਨੂੰ, ਪੈਸਾ ਡਾਉਣ ਨੂੰ ਹੋਵੇ ਤੇ ਨਾਲੇ ਦਾਨ ਨੂੰ ਹੋਵੇ ਨੀ, ਦੱਸ ਹੋਰ ਕੀ ਚਾਹੀਦਾ ਜੱਟਾਂ ਨੂੰ।
ਸਰਬਾਲਾ ਚੈੱਕ ਕਰੋ ਬਾਬੇ, ਸਰਬਾਲਾ।
ਜਿਨ੍ਹਾਂ ਨਾਲ ਫਿਰੀਦਾ ਹੌਸਲੇ ਵਿੱਚ ਰੱਖਿਆ, ਚੋਰ ਨਰਕਾਂ ਨੇ ਕੋਈ ਸਾਡੇ ਜਿਹੇ ਅਸੀਂ ਹੋਰ ਨਰਕਾਂ ਨੇ ਕੋਈ, ਸਾਡੇ ਜਿਹੇ ਅਸੀਂ ਹੋਰ ਨਰਕਾਂ ਨੇ ਕੋਈ, ਸਾਡੇ ਜਿਹੇ ਅਸੀਂ ਹੋਰ ਨਰਕਾਂ
ਕਰਦੀਆਂ ਤਿਆਰੀਆਂ ਆ ਰਹੇ ਘਰੇ, ਆ ਰਹੇ ਬਾਬੇ, ਘਰੇ ਘਰੇ ਘਰੇ। ਤੇ ਉਹ ਆ ਗਏ ਘਰੇ।
ਲੰਘ ਜਾਓ, ਲੰਘ ਜਾਓ ਮੈਮ, ਲੰਘ ਜਾਓ।
ਆ ਜਾਓ ਜੀ, ਆ ਜਾਓ। ਪਟਾਕੇ ਚਲਾਉਣ ਲੱਗ ਰਹੇ ਨੇ।
ਕੋਈ ਨਾ, ਪਰਾਂ ਕਰਾ ਦੇਣਾ, ਕਿੱਥੇ ਕਰਾ ਦੇਣਾ। ਮੈਂ ਕਰਾ ਦੇਣਾ। ਕਹਿੰਦੀ ਕੀ ਗੱਲ ਕਹਿੰਦੀ,
ਲੈ ਬਈ, ਜਾ ਰਿਹਾ ਘਰ ਨੂੰ, ਬੜਾ ਵਿਊ ਨਿਬੜ ਗਿਆ। ਸੋ ਜਾ, ਸੋ ਜਾ ਜਾ ਕੇ, ਮੈਂ ਤਾਂ ਆਪ ਸੌਣਾ, ਥੱਕ ਸੁੱਕ ਗਏ ਯਾਰ। Okay okay okay. ਸੋ ਬਾਬਿਓ, ਵਿਆਹ ਕਿਹੋ ਜਿਹਾ ਲੱਗਿਆ ਤਾਂ ਕਮੈਂਟ ਕਰਕੇ ਦੱਸ ਦਿਓ, ਠੀਕ ਹੈ। ਵਿੱਚ ਵਿੱਚ ਦੀ ਥੋੜ੍ਹੀਆਂ ਥੋੜ੍ਹੀਆਂ ਕਲਿੱਪਾਂ ਜਾਣ ਕੇ ਬਣਾਈਆਂ ਨੇ, ਇਹ ਬੈਟਰੀ ਬਹੁਤ ਘੱਟ ਹੋ ਗਈ ਸੀ ਫੋਨ ਦੀ। ਫੋਨ ਤਾਂ ਬੈ- ਬੈਟਰੀ ਬਾਹਲੀ ਖਾਂਦਾ ਗਾ, ਤਾਂ ਕਰਕੇ ਥੋੜ੍ਹਾ ਜਿਹਾ ਬੈਟਰੀ ਖਾਂਦਾ ਗਾ ਫੋਨ ਥੋੜ੍ਹਾ ਜਿਹਾ, ਤਾਂ ਕਰਕੇ ਬਲੌਗ ਘੱਟ ਬਣਾ ਪਾਇਆਂਗੇ, ਕਿਉਂਕਿ ਸਾਰਾ ਦਿਨ ਰੱਖਣਾ ਸੀਗਾ। ਬੈਟਰੀ ਘਰੋਂ ਤਾਂ ਫੁੱਲ ਕਰਕੇ ਲੈ ਕੇ ਗਿਆ ਸੀਗਾ, ਪਰ ਬੈਟਰੀ ਡਾਊਨ ਹੋ ਗਈ ਤੀ, ਗਿਆਰਾਂ ਕੁ ਪਰਸੈਂਟ ਰਹਿ ਗਈ ਤੀ, ਨੌ ਕੁ ਗਿਆਰਾਂ, ਨੌ ਦਸ ਕੁ ਗਿਆਰਾਂ ਕੁ ਪਰਸੈਂਟ। ਉਹ ਘਰੇ ਵੀ ਆਉਣਾ ਸੀਗਾ, ਫਿਰ ਘਰੇ ਆ ਕੇ ਚਾਰਜ ਲਾਇਆ, ਫਿਰ ਥੋੜ੍ਹਾ ਜਿਹਾ ਤੁਹਾਨੂੰ ਦਿਖਾਇਆ ਪ੍ਰੋਗਰਾਮ ਜਿੰਨਾ ਕੁ ਵੀ ਹੋ ਸਕਿਆ। ਸੋ ਵਿਆਹ ਵਧੀਆ ਲੰਘ ਗਿਆ, ਓਕੇ ਜਮਾਂ ਸੁਖੀ ਸ਼ਾਂਤੀ ਨਾਲ ਲੰਘ ਗਿਆ। ਥੱਕ ਗਏ, ਆਲ ਓਕੇ ਹੈਗਾ। ਸੋ ਬਲੌਗ ਇਹੋ ਜਿਹਾ ਲੱਗਿਆ ਲਾਈਕ ਕਰਿਓ, ਜੇ ਨਵੇਂ ਚੈਨਲ 'ਤੇ ਸਬਸਕ੍ਰਾਈਬ ਕਰ ਦਿਓ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ। ਧੰਨਵਾਦ।